ਕਿੰਨੇ ਰੰਗ ਪਵਾਏ ਇਹਦੇ ਵਿੱਚ ਓਏ?
ਤਿੰਨ ਕਿਹਾ ਸੀ ਉਹਨੇ, ਵੱਧ ਹੀ ਪਾਇਆ ਇੱਕ।
ਹਾਂ,
ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਉਹ Song writer ਤੇ ਸਿੰਗਰ ਜਿਸ ਦੇ ਲਿਖੇ ਤੇ ਗਾਏ ਹੋਏ ਗਾਣੇ ਉਸ ਦੇ ਫੈਨਸ ਨੂੰ ਬੇਹੱਦ ਪਸੰਦ ਆਉਂਦੇ ਨੇ। ਜੀ ਹਾਂ, ਮੈਂ ਗੱਲ ਕਰ ਰਿਹਾ Garry Sandhu ਦੀ। Garry Sandhu ਨੇ ਇੱਕ ਵਾਰੀ ਫੇਰ ਕੀਤਾ ਹੈ jasmine sandlas ਨੂੰ ਟਰੋਲ। ਜਿੱਥੇ ਇੱਕ ਪਾਸੇ jasmine sandlas ਆਪਣੇ ਲਾਲ ਰੰਗ ਦੇ ਵਾਲਾਂ ਦੇ ਕਰਕੇ ਗੁਲਾਬੀ ਕੁਈਨ ਦੇ ਨਾਮ ਨਾਲ ਫੇਮਸ ਹੋਈ ਸੀ, ਉੱਥੇ ਹੀ ਦੂਜੇ ਪਾਸੇ Garry Sandhu ਨੇ ਲੱਭ ਲਈ ਹੈ ਹੁਣ ਇੱਕ Salaabi Queen. Garry Sandhu ਨੇ Salaabi Queen ਦੀ ਵੀਡੀਓ ਆਪਣੀ ਸਨੈਪਚੈਟ ਦੇ ਉੱਤੇ ਸ਼ੇਅਰ ਕੀਤੀ ਹੈ। ਆਓ ਨਜ਼ਰ ਮਾਰੀਏ Garry Sandhu ਦੀ ਉਸ ਵੀਡੀਓ ਦੇ ਉੱਤੇ।
ਇਹ ਸਾਡਾ ਹਲਵਾਈ ਰਮੇਸ਼। ਕਿੰਨੇ ਰੰਗ ਪਵਾਏ ਇਹਦੇ ਵਿੱਚ ਓਏ?
ਤਿੰਨ ਕਿਹਾ ਸੀ ਉਹਨੇ, ਵੱਧ ਹੀ ਪਾਇਆ ਇੱਕ।
ਹਾਂ, ਤੂੰ ਮੰਮਾ Salaabi Queen ਬਣਿਆ ਹੈ।
Garry Sandhu ਦੀ ਇਸ ਵੀਡੀਓ ਨੂੰ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ ਉਹ ਕਿਸੇ ਵੀ ਹਾਲ ਦੇ ਵਿੱਚ jasmine sandlas ਨੂੰ ਭੁਲਾ ਨਹੀਂ ਪਾ ਰਹੇ ਨੇ ਤੇ ਕੋਈ ਨਾ ਕੋਈ ਮੌਕਾ ਲੱਭਦੇ ਹੀ ਰਹਿੰਦੇ ਨੇ ਜਿਸ ਦੇ ਨਾਲ ਉਹ jasmine sandlas ਨੂੰ ਜਾਂ ਟਰੋਲ ਕਰਨ ਜਾਂ ਉਸ ਨੂੰ ਯਾਦ ਕਰਨ।